ਨਹੀਂ ਹੈਗਾ ਜੀ, ਸਿਖਾਉਣ ਨੂੰ ਕੋਈ ਤਿਆਰ ਨਹੀਂ, ਘੜੰਮ ਚੌਧਰੀ ਖਾਣ ਨੂੰ ਤਿਆਰ ਨੇ। ਹਰ ਇੱਕ ਬੰਦਾ ਖਾਣ ਨੂੰ ਤਿਆਰ ਆ ਵੀ ਸਾਨੂੰ ਮਿਲ ਜੇ ਜਿਹੜੇ ਪ੍ਰਧਾਨ ਬਣ ਗਿਆ। ਤੁਸੀਂ ਇੱਕ ਗੱਲ ਦੇਖਿਓ, ਮੰਦਿਰ ਦੇ ਵਿੱਚ ਜਿਹੜੇ ਮੰਦਿਰ ਨੂੰ ਕਮਾਈ ਨਹੀਂ ਹੋਊ, ਉਹਦੇ ਵਿੱਚ ਕੋਈ ਪ੍ਰਧਾਨ ਨਹੀਂ ਬਣਦਾ, ਛੇਤੀ ਧੱਕੇ ਨਾਲ ਬਣਾਉਣਾ ਪਊ। ਜਿੱਥੇ ਕਮਾਈ ਆ ਉੱਥੇ ਭੱਜ ਭੱਜ ਬਣਨਗੇ, ਚਾਹੇ ਗੁਰਦੁਆਰਾ ਚਾਹੇ ਮੰਦਿਰ ਆ, ਭੱਜ ਭੱਜ ਬਣਨਗੇ। ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ ਇਹ ਗੱਲ। ਕਿਉਂ ਬਣਦੇ ਨੇ? ਸਿਰਫ ਪੈਸੇ ਮਾਰੇ। ਫਿਰ ਜੇ ਤੁਹਾਨੂੰ ਪੈਸੇ ਦਾ ਲਾਲਚ ਨਹੀਂ, ਫਿਰ ਤੁਸੀਂ ਭੱਜਦੇ ਕਿਉਂ ਚੌਧਰੀਆਂ ਲੈਣ ਨੂੰ? ਜੇ ਤੁਸੀਂ ਕਹਿੰਦੇ ਸਾਨੂੰ ਪੈਸੇ ਦਾ ਲਾਲਚ ਨਹੀਂ ਹੈ, ਫਿਰ ਚੌਧਰੀਆਂ ਲੈਣ ਨੂੰ ਕਿ ਪਰ ਫਿਰ ਕਰਨਾ ਨਹੀਂ। ਆ ਕਈ ਕਿੰਨੇ ਹੁਣ ਬੜੀ ਵੀਡੀਓ ਆਈਆਂ ਨੇ, ਕਿੰਨੇ ਗ੍ਰੰਥੀਆਂ ਨੂੰ ਸੱਤ ਸੱਤ ਸੌ, ਅੱਠ ਅੱਠ ਸੌ, ਅੱਠ ਹਜ਼ਾਰ ਦੇਵਾਂਗੇ, ਸੱਤ ਹਜ਼ਾਰ ਦੇਵਾਂਗੇ, ਕਿਉਂ ਦਿੰਦੇ ਨੇ? ਦਿਓ ਯਾਰ, ਗੁਰੂ ਦੀ ਗੋਲਕ ਆ, ਵੀਹ ਹਜ਼ਾਰ ਰੁਪਏ ਦਾ ਦਿਓ ਘੱਟੋ ਘੱਟ, ਉਹਦੇ ਬੱਚੇ ਤਾਂ ਪੜ੍ਹਨ। ਗੁਰੂ ਦਾ ਹਜ਼ੂਰੀ ਆ ਉਹ। ਜੇ ਤੁਸੀਂ ਸੇਵਾ ਨਹੀਂ ਕਰਨੀ, ਉਹ ਸੇਵਾ ਕਰਦਾ ਕੋਈ ਵੀ ਪੰਡਤ ਆ ਚਾਹੇ, ਉਹਨੂੰ ਪੂਰੀ ਤਨਖਾਹ ਤਾਂ ਦਿਓ। ਜੇ ਆਪਾਂ ਨਹੀਂ ਦਿੰਦੇ, ਫੇਰ ਕਹਿੰਦੇ ਆ ਜੀ ਗ੍ਰੰਥੀ ਰਿਹਾ ਨਹੀਂ ਜੀ, ਉਹ ਖੜਦਾ ਨਹੀਂ ਜੀ, ਉਹ ਉੱਧਰੋਂ ਪੈਸੇ ਬਣਾਉਣ ਲੱਗ ਜਾਂਦਾ। ਜਾਣਾ ਹੀ ਆ, ਬੱਚੇ ਤਾਂ ਹਰ ਇੱਕ ਨੇ ਪਾਲਣੇ ਆ। ਇਹ ਮੈਂ ਬੇਨਤੀ ਕਰਦਾ ਕਿ ਤਨਖਾਹ ਵਧੀਆ ਦਿਆ ਕਰੋ ਗ੍ਰੰਥੀਆਂ ਨੂੰ। ਆਪਾਂ ਪੈਸਾ ਇਕੱਠਾ ਕਰਕੇ ਜਮ੍ਹਾਂ ਕਰਾਉਣ ਦੀ ਨਾ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਕਹਿੰਦੇ ਪੈਸਾ ਚਾਹੇ ਮੰਦਿਰ ਦਾ ਚਾਹੇ ਗੁਰਦੁਆਰੇ ਦਾ ਜਦੋਂ ਬੈਂਕ 'ਚ ਜਮ੍ਹਾਂ ਹੋਣ ਲੱਗ ਜਾਏ, ਉਦੋਂ ਰੌਲੇ ਪੈਣ ਲੱਗ ਜਾਂਦੇ ਆ। ਜਿਹਦੇ ਜਿਹੜੇ ਮੰਦਿਰ ਦਾ ਜਾਂ ਗੁਰਦੁਆਰੇ ਦਾ ਪੈਸਾ ਜਮ੍ਹਾਂ ਨਹੀਂ ਨਾ ਹੈ ਗੁਰਦੁਆਰਾ ਬੈਂਕ ਦੇ ਵਿੱਚ, ਉਹਦਾ ਰੌਲਾ ਨਹੀਂ ਪੈਂਦਾ, ਕਿਉਂਕਿ ਉਹਦਾ ਪ੍ਰਧਾਨ ਹੀ ਨਹੀਂ ਕੋਈ ਹੁੰਦਾ। ਪ੍ਰਧਾਨ ਜਿੰਨਾ ਕੁ ਆਊ ਉਨਾ ਕੁ ਲਾਈ ਜਾਂਦੇ ਆ, ਉਹਦਾ ਰੌਲਾ ਨਹੀਂ ਪੈਂਦਾ।